ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਸ਼ੇਖੂਪੁਰ ਦੇ ਵਿੱਚ ਬਚ- ਬਤੌਰ ਈਟੀਟੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਮੈਨੂੰ ਪੰਜਾਬ ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਗਿਆ। ਫ਼ਿਨਲੈਂਡ ਦੇ ਵਿੱਚ, ਫ਼ਿਨਲੈਂਡ ਕੰਟਰੀ ਹੈ, ਆਪਣੀ ਹੈਪੀਨੈਸ ਇੰਡੈਕਸ ਦੇ ਲਈ ਜਾਣੀ ਜਾਂਦੀ ਹੈ, ਉਹਦੇ ਵਿੱਚ ਯੂਨੀਵਰਸਿਟੀ ਆਫ ਟਰਕੂ ਦੇ ਵਿੱਚ E C E C, Early Child Education and Child Care ਅਤੇ pre primary primary teaching training ਸਾਨੂੰ ਦਵਾਈ ਗਈ, ਜਿਸ ਦੇ ਤਹਿਤ ਮੈਂ ਇਹ ਕਹਾਂਗੀ ਕਿ ਇੱਦਾਂ ਦੇ ਮੌਕੇ ਜੇ ਸਰਕਾਰ ਪ੍ਰਦਾਨ ਕਰੇ ਤਾਂ ਕਿਤੇ ਨਹੀਂ ਸਾਡੀ ਸਿੱਖਿਆ ਨੀਤੀ ਦੇ ਵਿੱਚ ਕੋਈ ਵੀ ਝੋਲ ਨਹੀਂ ਹੈ। ਅਸੀਂ ਪੂਰਾ ਇਹਨਾਂ ਨੂੰ ਪ੍ਰੋਜੈਕਟਸ ਨੂੰ ਇਨਕਲਕੇਟ ਕਰਕੇ, ਪੂਰੀ ਜਾਣਕਾਰੀ ਲੈ ਕੇ ਅਸੀਂ ਇਹਨਾਂ ਦਾ ਪੂਰਾ ਫਾਇਦਾ ਚੁੱਕ ਸਕਦੇ ਹਾਂ। ਸਭ ਤੋਂ ਵੱਡੀ ਸਕਿੱਲ ਜਿਹੜੀ ਮੈਂ ਗੇਨ ਕੀਤੀ ਹੈ, ਉਹ ਹੈ ਹਾਰਡ ਵਰਕ। ਨੋ ਡਾਊਟ ਅਸੀਂ ਇੱਥੇ ਪੂਰਾ ਹਾਰਡ ਵਰਕ ਕਰਦੇ ਹਾਂ, ਪਰ ਥੋੜ੍ਹਾ ਥਿਓਰੈਟੀਕਲ ਪੋਰਸ਼ਨ ਸਾਡਾ ਜ਼ਿਆਦਾ ਹੁੰਦਾ ਹੈ। ਉੱਥੇ ਜੋ ਅਸੀਂ ਦੇਖਿਆ, that was vocational, skillful, sorry he skillful training ਉੱਥੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਸਟਾਰਟਿੰਗ ਫਰੋਮ ਗ੍ਰੇਡ ਥ੍ਰੀ ਬੱਚਾ ਆਪਣਾ ਕੰਮ ਸਾਰਾ ਆਪ ਕਰ ਰਿਹਾ ਹੈ। ਹੋਮ ਇਕਨੋਮਿਕਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਸਸਟੇਨੇਬਲ ਹੈਬਿਟਸ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਇਹ ਮੈਨੂੰ ਕੁਝ ਗੱਲਾਂ ਹੈ ਜਿਹੜੀਆਂ ਬਹੁਤ ਵਧੀਆ ਲੱਗੀਆਂ ਅਤੇ ਇਹਨਾਂ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਆਲਰੇਡੀ ਲਾਗੂ ਕਰ ਚੁੱਕੇ ਹਾਂ। ਇਸ ਟ੍ਰੇਨਿੰਗ ਦੇ ਵਿੱਚ ਟੋਟਲ ਬਹੱਤਰ ਟੀਚਰ ਪੰਜਾਬ ਸਰਕਾਰ ਵੱਲੋਂ ਭੇਜੇ ਗਏ ਸੀ, ਜਿਨ੍ਹਾਂ ਨੇ ਬੇਸਿਕ ਜਿਹੜੀ ਲੈਸਨ ਸੀਗੇ ਉਹ ਸਾਰਿਆਂ ਨੇ ਇਕੱਠੇ ਲਿੱਤੇ, ਚਾਹੇ ਉਹ ਲਿੰਗੁਇਸਟਿਕ ਦਾ ਸੀਗਾ, ਚਾਈਲਡ ਸਾਈਕੋਲੋਜੀ ਦਾ ਸੀਗਾ, ਲਾਇਬ੍ਰੇਰੀਜ਼ ਦਾ ਸੀਗਾ, ਇਹ ਸਾਰੇ ਸਾਡਿਆਂ ਦੇ ਇਕੱਠੇ ਸੀ। ਪਰ ਜਿਹੜਾ ਪ੍ਰੋਜੈਕਟ ਵਾਈਜ਼ ਚੂਜ਼ ਅਸੀਂ ਚੂਜ਼ ਕਰਨਾ ਸੀਗਾ, ਉਹ ਅਲੱਗ-ਅਲੱਗ ਸੀਗੇ। ਜਿਵੇਂ ਕਈ ਗਰੁੱਪਸ ਨੇ reading abilities of the children, ਇਹਨਾਂ 'ਤੇ ਕੰਮ ਕੀਤਾ, ਕਈਆਂ ਨੇ writing abilities of the children, ਕਈਆਂ ਨੇ stress free environment for the child in the primary education, ਅਤੇ ਕਈ ਜਿਵੇਂ ਮੇਰਾ ਸੀਗਾ sustainable habits, how to inculcate sustainable habits in the young minds, ਇਹ ਸੀਗਾ ਜੀ। ਮੇਰੇ ਸਕੂਲ ਦੇ ਵਿੱਚ ਤਿੰਨ ਸੌ ਸੋਲਾਂ ਦੇ ਕਰੀਬ ਬੱਚੇ ਹਨ ਪ੍ਰੀ ਪ੍ਰਾਇਮਰੀ ਨੂੰ ਮਿਲਾ ਕੇ, ਅਤੇ ਇਹ ਪ੍ਰੋਜੈਕਟ ਜਿਹੜਾ ਮੇਰਾ ਸਸਟੇਨੇਬਲ ਹੈਬਿਟਸ ਦਾ ਹੈ, ਇਹ ਆਲਰੇਡੀ ਅਸੀਂ ਇਨਕਲਕੇਟ ਕਰ ਚੁੱਕੇ ਹਾਂ, ਜਿਹਦੇ ਵਿੱਚ ਬੱਚਿਆਂ ਦੀ ਕਲੈਨਲੀਨੈਸ ਅਤੇ ਸਾਡੇ ਆਲੇ ਦੁਆਲੇ ਦੀ ਸਫਾਈ, ਇਹਦੇ ਉੱਤੇ ਅਸੀਂ ਜ਼ੋਰ ਦੇ ਰਹੇ ਹਾਂ। ਜਿਵੇਂ ਕਿ ਮੈਂ ਫ਼ਿਨਲੈਂਡ ਦੇ ਵਿੱਚ ਦੇਖਿਆ, ਪੈਰ ਰੱਖਦੇ ਹੀ ਹੈਲਸਿੰਕੀ ਏਅਰਪੋਰਟ 'ਤੇ there were six dustbins, and in India still we are struggling with two dustbins, so why not we should start from here? ਅਸੀਂ ਇਹੀ ਮੁਹਿੰਮ ਸਟਾਰਟ ਕੀਤੀ ਕਿ ਹਰ ਸਕੂਲ, ਹਰ ਕਲਾਸ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਪਲੀਮੈਂਟ ਕਰਨਾ ਸਿਖਾਈਏ how to use two dustbin for the wet waste and the dry waste. ਇਹ ਮੇਰਾ ਪ੍ਰੋਜੈਕਟ ਰਹੇਗਾ ਅਤੇ ਸਿਰਫ ਆਪਣੇ ਸਕੂਲ ਤੱਕ ਨਹੀਂ, ਆਪਣੀ ਵਿਲੇਜ ਤੱਕ, ਬਾਕੀ ਸਕੂਲਾਂ ਤੱਕ ਅਸੀਂ ਇਹ ਜ਼ਰੂਰ ਜਲਦ ਤੋਂ ਜਲਦ ਇਹ ਪ੍ਰੋਜੈਕਟ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਮੈਂ ਇਹੀ ਕਹੀਂ ਕਵਾਂਗੀ ਕਿ ਫ਼ਿਨਲੈਂਡ ਦੇ ਵਿੱਚ ਸਕਿੱਲ, ਲਾਈਫ ਸਕਿੱਲਸ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੱਚਿਆਂ ਨੂੰ ਸੈਲਫ ਇੰਡੀਪੈਂਡੈਂਟ ਬਣਾਇਆ ਜਾਂਦਾ ਹੈ ਅਤੇ ਉਹ ਚੀਜ਼ ਪ੍ਰੈਕਟੀਕਲ ਨੌਲੇਜ ਜਿਹੜੀ ਹੈ, ਹੈਂਡਸ ਔਨ ਹੈਂਡਸ ਨੌਲੇਜ ਜਿਹੜੀ ਹੈ, ਉਹ ਮਿਲਦੀ ਹੈ। ਇਹਦੇ ਵਿੱਚ ਅਸੀਂ ਸਕਸ਼ਮ।